ਆਮ ਆਦਮੀ ਪਾਰਟੀ ਨੂੰ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਦਿੱਤਾ ਹੈ ਵੱਡਾ ਝਟਕਾ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਮੈਂਬਰਸ਼ਿਪ ਰੱਦ ਕਰਨ ਦੇ ਲਈ ਜੋ ਆਪਣੇ ਕੇਸ ਦੇ ਵਿੱਚ ਸੁਣਵਾਈ ਕੀਤੀ ਹੈ, ਜੋ ਉਹਨਾਂ ਦੀ ਸਜ਼ਾ ਦੇ ਉੱਪਰ ਰੋਕ ਲਾਉਣ ਤੋਂ ਇਨਕਾਰ ਕਰ ਦਿੱਤਾ ਹੈ। ਜੋ ਉਹਨਾਂ ਨੂੰ ਚਾਰ ਸਾਲ ਦੀ ਸਜ਼ਾ ਹੋਈ ਹੋਈ ਹੈ, ਉਸ ਦੇ ਉੱਪਰ ਰੋਕ ਨਹੀਂ ਲੱਗੇਗੀ ਤਾਂ ਉਹਨਾਂ ਦੀ ਮੈਂਬਰਸ਼ਿਪ ਰੱਦ ਸਮਝੀ ਜਾਵੇਗੀ। ਤੁਸੀਂ ਜੁੜੇ ਹੋ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸੋ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਹਲਕਾ ਖਡੂਰ ਸਾਹਿਬ ਤੋਂ, ਜਿਨ੍ਹਾਂ ਨੂੰ ਜਿਹੜਾ ਕਿ ਤੇਰਾਂ ਸਾਲ ਪੁਰਾਣੇ ਕੇਸ ਦੇ ਵਿੱਚ ਸਜ਼ਾ ਸੁਣਾਈ ਗਈ ਹੈ, ਤਰਨ ਤਾਰਨ ਦੀ ਹੇਠਲੀ ਅਦਾਲਤ ਨੇ ਉਹਨਾਂ ਨੂੰ ਦੋਸ਼ੀ ਠਹਿਰਾਇਆ ਸੀ ਤੇ ਸਜ਼ਾ ਸੁਣਾ ਦਿੱਤੀ ਗਈ ਸੀ। ਸੋ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਮੈਂਬਰਸ਼ਿਪ ਨੂੰ ਬਚਾਉਣ ਲਈ ਪੰਜਾਬ ਹਰਿਆਣਾ ਹਾਈ ਕੋਰਟ ਦਾ ਸਹਾਰਾ ਲਿਆ। ਉੱਥੇ ਜਾ ਕੇ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਕਿ ਉਹਨਾਂ ਦੀ ਸਜ਼ਾ ਦੇ ਉੱਪਰ ਰੋਕ ਲਾ ਦਿੱਤੀ ਜਾਵੇ ਤਾਂ ਕਿ ਉਹ ਮੌਜੂਦਾ ਵਿਧਾਇਕ ਨੇ, ਉਹਨਾਂ ਦੀ ਵਿਧਾਇਕੀ ਜਿਹੜੀ ਹੈ ਉਹ ਨਾ ਜਾ ਸਕੇ, ਉੱਥੇ ਦੁਬਾਰਾ ਚੋਣਾਂ ਨਾ ਕਰਵਾਉਣੀਆਂ ਪੈਣ। ਪਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਜੋ ਉਹਨਾਂ ਦੀ ਪਟੀਸ਼ਨ ਦੇ ਉੱਪਰ ਸੁਣਵਾਈ ਕਰਦਿਆਂ ਹੋਇਆਂ ਉਹਨਾਂ ਨੂੰ ਰਾਹਤ ਨਹੀਂ ਦਿੱਤੀ ਔਰ ਉਹਨਾਂ ਦੀ ਜਿਹੜੀ ਸੁਣਵਾਈ ਇੱਕ ਮਹੀਨਾ ਅੱਗੇ ਪਾ ਦਿੱਤੀ ਹੈ। ਉਹਨਾਂ ਨੇ ਇਸ ਦੇ ਨਾਲ ਹੀ ਪੰਜਾਬ ਸਰਕਾਰ ਨੂੰ ਵੀ ਨੋਟਿਸ ਜਾਰੀ ਕਰ ਦਿੱਤਾ ਹੈ। ਸੋ ਹੁਣ ਆਮ ਆਦਮੀ ਪਾਰਟੀ ਦੇ ਇਸ ਵਿਧਾਇਕ ਦੀ ਮੈਂਬਰਸ਼ਿਪ ਜਿਹੜੀ ਹੈ ਰੱਦ ਸਮਝੀ ਜਾਵੇਗੀ, ਇੱਥੇ ਦੁਬਾਰਾ ਉਪ ਚੋਣ ਹੋਵੇਗੀ। ਸੋ ਤਰਨ ਤਾਰਨ ਦੇ ਨਾਲ ਲੱਗਦਾ ਹਲਕਾ ਖਡੂਰ ਸਾਹਿਬ, ਜਿੱਥੇ ਫਿਰ ਚੋਣ ਅਖਾੜਾ ਭਖੇਗਾ। ਤਰਨ ਤਾਰਨ ਦੀ ਜਿਮਨੀ ਚੋਣ ਜਿਹੜੀ ਕਿ ਗਿਆਰਾਂ ਨਵੰਬਰ ਨੂੰ VOTING ਹੋਣੀ ਤੇ ਚੌਦਾਂ ਨਵੰਬਰ ਨੂੰ ਉਸ ਦੇ ਨਤੀਜੇ ਐਲਾਨਣੇ ਨੇ, ਔਰ ਉਸ ਤੋਂ ਪਹਿਲਾਂ ਕਿ ਖਡੂਰ ਸਾਹਿਬ ਦੀ ਇਹ ਸੀਟ ਵੀ ਹੁਣ ਖਾਲੀ ਐਲਾਨ ਦਿੱਤੀ ਜਾਵੇਗੀ ਵਿਧਾਨ ਸਭਾ ਸਪੀਕਰ ਦੇ ਵੱਲੋਂ, ਕਿਉਂਕਿ ਵਿਧਾਨ ਸਭਾ ਸਪੀਕਰ ਨੇ ਕੱਲ੍ਹ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਸੀ ਕਿ ਅਠਾਈ ਅਕਤੂਬਰ ਜੋ ਉਹਨਾਂ ਦੇ ਕੇਸ ਦੀ ਸੁਣਵਾਈ ਹੈ, ਜੇਕਰ ਉਹਨਾਂ ਨੂੰ ਸਜ਼ਾ ਦੇ ਉੱਪਰ ਰੋਕ ਲੱਗ ਜਾਂਦੀ ਤਾਂ ਫਿਰ ਉਹਨਾਂ ਦੀ ਮੈਂਬਰਸ਼ਿਪ ਰੱਦ ਨਹੀਂ ਹੋਵੇਗੀ। ਜੇਕਰ ਉਹ ਸਜ਼ਾ ਦੇ ਉੱਪਰ ਰੋਕ ਨਹੀਂ ਲੱਗਦੀ ਤਾਂ ਫਿਰ ਆਟੋਮੈਟਿਕ ਹੀ ਉਹਨਾਂ ਦੀ ਸੀਟ ਜਿਹੜੀ ਹੈ ਖਾਲੀ ਸਮਝੀ ਜਾਵੇਗੀ। ਸੋ ਤਰਨ ਤਾਰਨ ਦੀ ਚੋਣ ਤੋਂ ਬਾਅਦ ਖਡੂਰ ਸਾਹਿਬ ਵੀ ਜਿਹੜੀ ਜਿਮਨੀ ਚੋਣ ਹੋਵੇਗੀ। ਸੋ ਤਰਨ ਤਾਰਨ ਦਾ ਵਿਧਾਇਕ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਗਿਆ ਸੀ ਤੇ ਆਮ ਆਦਮੀ ਪਾਰਟੀ ਦਾ ਖਡੂਰ ਸਾਹਿਬ ਦਾ ਵਿਧਾਇਕ ਜਿਸ ਨੂੰ ਚਾਰ ਸਾਲ ਦੀ ਸਜ਼ਾ ਹੋਈ ਹੈ। ਦੋਨੋਂ ਸੀਟਾਂ ਜੋ ਖਡੂਰ ਸਾਹਿਬ ਹਲਕੇ ਦੇ ਵਿੱਚ ਪੈਂਦੀਆਂ ਨੇ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਸੰਸਦ ਮੈਂਬਰ ਨੇ, ਔਰ ਦੋਨੋਂ ਹੀ ਇਹ ਸੀਟਾਂ ਪੰਥਕ ਸੀਟਾਂ ਨੇ ਔਰ ਆਮ ਆਦਮੀ ਪਾਰਟੀ ਲਈ ਜਿਹੜਾ ਕਿ ਇਹ ਬਹੁਤ ਗਲੇ ਦੀ ਹੱਡੀ ਬਣੀਆਂ ਹੋਈਆਂ ਨੇ ਦੋਨੋਂ ਸੀਟਾਂ, ਜਿੱਥੇ ਕਿ ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਗੋਡੀਆਂ ਲੱਗੀਆਂ ਹੋਈਆਂ ਨੇ। ਆਮ ਆਦਮੀ ਪਾਰਟੀ ਤਰਨ ਤਾਰਨ ਦੀ ਸੀਟ ਜਿੱਤਣ ਵਾਸਤੇ ਦਿਨ ਰਾਤ ਇੱਕ ਕਰ ਰੱਖਿਆ ਹੈ, ਪਰ ਦੂਸਰੇ ਪਾਸੇ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਅਕਾਲੀ ਦਲ ਵਾਰਸ ਪੰਜਾਬ ਪੂਰਾ ਜ਼ੋਰ ਲਾ ਰਹੀ ਹੈ, ਜੋ ਕਿ ਆਮ ਆਦਮੀ ਪਾਰਟੀ ਨੂੰ ਇਹ ਸੀਟ ਕਿਤੇ ਨਾ ਕਿਤੇ ਖੁੱਸਦੀ ਨਜ਼ਰ ਆ ਰਹੀ ਹੈ। ਸੋ ਇਸੇ ਕਰਕੇ ਖਡੂਰ ਸਾਹਿਬ ਦੀ ਸੀਟ ਵੀ ਜਿਹੜੀ ਹੈ ਆਮ ਆਦਮੀ ਪਾਰਟੀ ਬਚਾਉਣਾ ਚਾਹੁੰਦੀ ਸੀ, ਪਰ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਸੀਟ ਨੂੰ ਜਿਹੜਾ ਕਿ ਰੱਦ ਕਰਨ ਦਾ ਜੋ ਫੈਸਲਾ ਸੀ, ਉਸ ਦੇ ਉੱਪਰ ਸੁਣਵਾਈ ਕੀਤੀ ਹੈ। ਸੋ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜੱਜ ਦੇ ਵੱਲੋਂ ਕੀ ਫੈਸਲਾ ਸੁਣਾਇਆ ਗਿਆ? ਹਾਈ ਕੋਰਟ ਨੇ ਮਾਮਲੇ ਦੀ ਅਗਲੀ ਸੁਣਵਾਈ ਜਿਹੜੀ ਹੈ ਅਗਲੇ ਮਹੀਨੇ ਤੱਕ ਮੁਲਤਵੀ ਕਰ ਦਿੱਤੀ ਹੈ। ਰਾਜ ਨੂੰ ਅਗਲੀ ਤਰੀਕ ਤੇ ਅਦਾਲਤ ਵਿੱਚ ਪੂਰੇ ਕੇਸ ਰਿਕਾਰਡ ਜਮ੍ਹਾਂ ਕਰਾਉਣ ਦੇ ਨਿਰਦੇਸ਼ ਦਿੱਤੇ ਹਨ। ਦੱਸ ਦਈਏ ਕਿ ਮਨਜਿੰਦਰ ਸਿੰਘ ਆਮ ਆਦਮੀ ਪਾਰਟੀ ਖਡੂਰ ਸਾਹਿਬ ਤੋਂ ਵਿਧਾਇਕ ਹਨ। ਸੋ ਕੋਰਟ ਦੇ ਵੱਲੋਂ ਜਿਵੇਂ ਹੀ ਅੱਜ ਲਾਲਪੁਰਾ ਮਾਮਲੇ ਦੇ ਵਿੱਚ ਸੁਣਵਾਈ ਹੋਈ ਤਾਂ ਇਹ ਸਜ਼ਾ ਦੇ ਉੱਪਰ ਰੋਕ ਲਗਾਉਣ ਤੋਂ ਕੋਰਟ ਨੇ ਇਨਕਾਰ ਕਰ ਦਿੱਤਾ। ਅਦਾਲਤ ਨੇ ਕਿਹਾ ਕਿਉਂਕਿ ਉਸ ਦੀ ਵਿਧਾਨ ਸਭਾ ਮੈਂਬਰਸ਼ਿਪ ਰੱਦ ਕਰਨ ਲਈ ਅਜੇ ਤੱਕ ਕੋਈ ਵੀ ਕਾਰਵਾਈ ਸ਼ੁਰੂ ਨਹੀਂ ਕੀਤੀ ਗਈ ਵਿਧਾਨ ਸਭਾ ਦੇ ਵੱਲੋਂ। ਜਦੋਂ ਕਿ ਵਿਧਾਨ ਸਭਾ ਇਸ ਦੇ ਉੱਪਰ ਕਾਰਵਾਈ ਕਰੇਗਾ ਤਾਂ ਫਿਰ ਇਸ ਦੇ ਉੱਪਰ ਜਿਹੜੀ ਹੈ ਅਸੀਂ ਕੋਈ ਫੈਸਲਾ ਸੁਣਾਵਾਂਗੇ। ਸੋ ਤੁਹਾਨੂੰ ਦੱਸ ਦਈਏ ਕਿ ਜੋ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਨੂੰ ਤੇਰਾਂ ਸਾਲ ਪੁਰਾਣੇ ਮਾਮਲੇ ਦੇ ਵਿੱਚ ਜਿਹੜੀ ਕਿ ਚਾਰ ਸਾਲ ਦੀ ਸਜ਼ਾ ਸੁਣਾਈ ਗਈ, ਉਹਨਾਂ ਸਮੇਤ ਸੱਤ ਹੋਰ ਸਾਥੀ ਜਿਹੜੇ ਨੇ ਉਹ ਸਜ਼ਾ ਭੁਗਤ ਰਹੇ ਨੇ, ਜਿਹੜੇ ਕਿ ਹੁਣ ਉਹਨਾਂ ਨੂੰ ਜੇਲ੍ਹ ਦੇ ਅੰਦਰ ਬੰਦ ਕੀਤਾ ਹੋਇਆ। ਸੋ ਉਹਨਾਂ ਦੀ ਸਜ਼ਾ ਨੂੰ ਰੋਕਣ ਵਾਸਤੇ ਉਹਨਾਂ ਨੇ ਆਪਣੀ ਪਟੀਸ਼ਨ ਦਾਇਰ ਕੀਤੀ ਸੀ, ਪਰ ਅੱਜ ਉਸ ਪਟੀਸ਼ਨ ਦੇ ਉੱਪਰ ਜਿਹੜੀ ਸੁਣਵਾਈ ਇੱਕ ਮਹੀਨਾ ਅੱਗੇ ਪਾ ਦਿੱਤੀ ਗਈ ਹੈ। ਸੋ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਹੁਣ ਸੀਟ ਜਿਹੜੀ ਹੈ, ਉਹਨਾਂ ਦੇ ਵਕੀਲ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਰੱਦ ਸਮਝੀ ਜਾ ਸਕਦੀ ਹੈ, ਕਿਉਂਕਿ ਚਾਰ ਸਾਲ ਦੀ ਸਜ਼ਾ ਕਿਸੇ ਨੂੰ ਵਿਧਾਇਕ ਨੂੰ ਹੁੰਦੀ ਹੈ ਤਾਂ ਫਿਰ ਉਸ ਦੀ ਸੀਟ ਜਿਹੜੀ ਹੈ ਉਹ ਰੱਦ ਹੀ ਹੁੰਦੀ ਹੈ। ਸੋ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਵੀ ਚੋਣ ਹੋਵੇਗੀ, ਜੋ ਸੂਤਰਾਂ ਤੋਂ ਜਾਣਕਾਰੀ ਆ ਰਹੀ ਕਿ ਖਡੂਰ ਸਾਹਿਬ ਦਾ ਚੋਣ ਅਖਾੜਾ ਵੀ ਭਖੇਗਾ। ਜੇਕਰ ਛੇ ਮਹੀਨੇ ਤੋਂ ਸਮਾਂ ਵੱਧ ਪਿਆ ਹੁੰਦਾ ਤਾਂ ਫਿਰ ਚੋਣ ਕਮਿਸ਼ਨ ਦੇ ਵੱਲੋਂ ਉੱਥੇ ਚੋਣ ਕਰਵਾਉਣੀ ਲਾਜ਼ਮੀ ਹੁੰਦੀ ਹੈ। ਸੋ ਵਿਧਾਨ ਸਭਾ ਸੀਟ ਜਿਹੜੀ ਹੈ ਖਡੂਰ ਸਾਹਿਬ ਦੀ, ਅਜੇ ਲਗਭਗ ਆਮ ਆਦਮੀ ਪਾਰਟੀ ਦਾ ਸਮਾਂ ਜਿਹੜਾ ਕਿ ਡੇਢ ਸਾਲ ਦੇ ਕਰੀਬ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ ਉਹ ਚੋਣਾਂ ਫਰਵਰੀ ਦੇ ਵਿੱਚ ਹੋਣੀਆਂ ਨੇ। ਸੋ ਚੌਦਾਂ ਮਹੀਨੇ ਉਹ ਨੇ ਤੇ ਦੋ ਮਹੀਨੇ, ਲਗਭਗ ਸੋਲਾਂ ਮਹੀਨੇ ਪਏ ਨੇ, ਡੇਢ ਸਾਲ ਤੋਂ ਵੀ ਵੱਧ ਸਮਾਂ। ਸੋ ਡੇਢ ਸਾਲ ਦੇ ਵਿੱਚ ਇਹ ਖਡੂਰ ਸਾਹਿਬ ਦੀ ਚੋਣ ਜਿਹੜੀ ਇਹ ਕਰਵਾਉਣੀ ਪਵੇਗੀ ਚੋਣ ਕਮਿਸ਼ਨ ਨੂੰ, ਜਿਸ ਕਾਰਨ ਆਮ ਆਦਮੀ ਪਾਰਟੀ ਨੂੰ ਇੱਕ ਵਾਰ ਫਿਰ ਚੋਣਾਂ ਦੇ ਵਿੱਚ ਪੂਰੀ ਤਰ੍ਹਾਂ ਕੁੱਦਣਾ ਪਵੇਗਾ।